ਇੱਕ ਹੋਰ ਸਾਬਕਾ ਵਿਧਾਇਕ, ਬਠਿੰਡਾ ਦਿਹਾਤੀ ਤੋਂ ਪਹਿਲਾਂ ਵਿਧਾਇਕ ਸੀਗੇ, ਬਾਅਦ ਚ ਮਲੋਟ ਤੋਂ ਇਲੈਕਸ਼ਨ ਲੜੀ ਨਾ। ਰੂਬੀ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਕੀ ਲੱਗ ਰਿਹਾ, ਤੁਸੀਂ ਇੱਥੇ ਕੰਮ ਕਰ ਰਹੇ ਹੋ, ਕੀ ਲੱਗ ਰਿਹਾ ਕਿੰਨਾ?
ਹਾਂਜੀ, ਮੇਰੀ ਇੱਥੇ ਵਾਰਡ ਨੰਬਰ ਇਕਤਾਲੀ ਚ ਡਿਊਟੀ ਲੱਗੀ ਹੈ ਤੇ ਉੱਥੋਂ ਦੇ ਮੈਡਮ ਐਮਸੀ ਵੀ ਰਹੇ ਨੇ, ਮੈਡਮ ਸੁਰਿੰਦਰ ਕੌਰ ਜੀ।
ਓਕੇ,
ਔਰ ਜਦੋਂ ਅਸੀਂ ਡੋਰ ਟੂ ਡੋਰ ਕਰਨ ਜਾਂਦੇ ਹਾਂ ਤਾਂ ਬਹੁਤ ਹੀ ਅੱਛਾ ਰਿਸਪੌਂਸ ਬਣ ਮਿਲਦਾ ਲੋਕਾਂ ਕੋਲੋਂ, ਕਿਉਂਕਿ ਉਹਨਾਂ ਨੇ ਸਾਨੂੰ ਪਹਿਲੇ ਕਹਿ ਦਿੰਦੇ ਕਿ ਅਸੀਂ ਮੈਡਮ ਨੂੰ ਜਿਤਾਉਣਾ, ਕਿਉਂਕਿ ਮੈਡਮ ਨੇ ਸਾਡੇ ਬਹੁਤ ਕੰਮ ਕੀਤੇ ਹੈ ਤੇ ਸਾਨੂੰ ਪੂਰਾ ਯਕੀਨ ਹੈ ਕਿ ਜਦੋਂ ਉਹ ਐਮਸੀ ਬਣ ਕੇ ਇੰਨਾ ਵਧੀਆ ਕੰਮ ਕਰ ਸਕਦੇ ਆ ਤਾਂ ਡੈਫੀਨੇਟਲੀ ਐਮਐਲਏ ਬਣ ਕੇ ਤਾਂ ਹੋਰ ਵੀ ਸੋਹਣਾ ਕੰਮ ਕਰਨਗੇ। ਸੋ ਲੋਕਾਂ ਦਾ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ।
ਬੀਇੰਗ ਅ ਵਿਮਨ ਤੁਸੀਂ ਕੀ ਸੋਚਦੇ ਹੋ, ਕਿਉਂਕਿ ਉਹ ਚਾਰ ਵਾਰ ਦੀ ਕਾਉਂਸਲਰ ਰਹੇ ਨੇ, ਮਹਿਲਾਵਾਂ ਦਾ ਇੱਕ ਮੁੱਦਾ ਇੱਥੇ ਜਿਹੜਾ ਮੈਂ ਦੇਖਿਆ ਕਾਂਗਰਸ ਪਾਰਟੀ ਵੱਲੋਂ ਉਠਾਇਆ, ਬਾਕੀ ਵੀ ਕਿ ਹਜ਼ਾਰ ਰੁਪਈਆ ਇੱਕ ਜਿਹੜਾ ਦੇਣ ਦਾ ਵਾਅਦਾ ਕੀਤਾ ਸੀ, ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਵਾਰਡਾਂ ਦੇ ਵਿੱਚ, ਘਰਾਂ 'ਚ ਗਏ ਹੋ, ਇਸ ਮੁੱਦੇ ਦੀ ਕਿੰਨੀ ਕੁ ਚਰਚਾ ਹੈ?
ਦੇਖੋ, ਬਿਲਕੁਲ ਲੇਡੀਜ਼ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਸਾਡੇ ਨਾਲ ਭਗਵੰਤ ਮਾਨ ਜੀ ਨੇ ਤੇ ਪੂਰੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਪਰ ਢਾਈ ਸਾਲ ਹੋਣ ਨੂੰ ਆ ਗਏ, ਮੈਨੂੰ ਲੱਗਦਾ ਇੱਕ ਰੁਪਿਆ ਵੀ ਉਹਨਾਂ ਦੇ ਖਾਤੇ 'ਚ ਨਹੀਂ ਆਇਆ ਹੋਣਾ। ਸੋ ਇਹ ਜਸਟ ਇੱਕ ਵਾਅਦਾ ਹੀ ਸੀ, ਉਹਨਾਂ ਨੇ ਸਿਰਫ ਆਪਦੀ ਸਰਕਾਰ ਲੈ ਕੇ ਆਉਣੀ ਸੀ, ਲੋਕਾਂ ਨੂੰ ਧੋਖਾ ਦਿੱਤਾ, ਨਾ ਸਿਰਫ ਔਰਤਾਂ ਨੂੰ ਬਲਕਿ ਨੌਜਵਾਨਾਂ ਨੂੰ ਵੀ ਨੌਕਰੀਆਂ ਦਾ ਧੋਖਾ ਦਿੱਤਾ, ਕਿਸਾਨਾਂ ਨੂੰ ਵੀ ਕਿਹਾ ਮੁਆਵਜ਼ਾ ਮਾਫ ਕਰ ਦਾਂਗੇ, ਤਾਂ ਐਮਐਸਪੀ ਦੀ ਗਰੰਟੀ ਦਾ ਵੀ ਵਾਅਦਾ ਕੀਤਾ, ਤੇ ਹੁਣ ਤੁਹਾਡੇ ਸਾਹਮਣੇ ਹੀ ਹੈ, ਮੀਡੀਆ ਦੇ ਸਾਹਮਣੇ ਹੀ ਹੈ, ਇੱਕ ਇੱਕ ਗੱਲ ਤੋਂ ਮੁੱਕਰਿਆ ਜਾ ਰਿਹਾ। ਨਾ ਐਮਐਸਪੀ ਮਿਲੀ, ਨਾ ਮੁਆਵਜ਼ਾ ਮਿਲਿਆ, ਅੱਛਾ ਨਾ ਇੱਕ ਹਜ਼ਾਰ ਰੁਪਇਆ ਮਿਲਿਆ ਔਰਤਾਂ ਨੂੰ, ਨਾ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ। ਹਾਂ, ਨਿਯੁਕਤੀ ਪੱਤਰ ਕਈਆਂ ਨੂੰ ਮਿਲ ਗਏ ਪਰ ਨੌਕਰੀ ਨਹੀਂ ਮਿਲੀ।
ਮੇਰਾ ਆਖਰੀ ਸਵਾਲ ਹੈ ਕਿ ਨਿੱਜੀ ਵੀ ਹੈ, ਕਿਉਂਕਿ ਮੈਂ ਬਠਿੰਡੇ ਵੀ ਕੰਮ ਕੀਤਾ ਉੱਥੇ, ਤੁਹਾਨੂੰ ਆਮ ਆਦਮੀ ਪਾਰਟੀ ਛੱਡਣ ਦਾ ਜਾਂ ਕਾਂਗਰਸ 'ਚ ਆਉਣ ਦਾ ਕਿਸੇ ਇਸ ਤੇ ਕੋਈ ਟਿੱਪਣੀ ਕਿ ਅਫਸੋਸ ਨਹੀਂ ਹੈ ਕਿ ਅੱਜ ਸਰਕਾਰ 'ਚ ਹੋਣਾ ਸੀਗਾ?
ਬਿਲਕੁਲ ਵੀ ਨਹੀਂ, ਹੁਣ ਤੁਹਾਡੇ ਸਾਹਮਣੇ ਹੈ। ਮੈਂ ਤਾਂ ਚਲੋ ਠੀਕ ਹੈ, ਮੈਂ ਸਮਝਦੀ ਕਿ ਸਾਡੇ ਲੋਕ ਬਹੁਤ ਸਮਝਦਾਰ ਨੇ, ਮੈਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਬਚੋ, ਹੁਣ ਤੁਹਾਡੇ ਸਾਹਮਣੇ ਹੀ ਹੈ ਵੀ ਅੱਜ ਕੇਜਰੀਵਾਲ ਸਾਹਿਬ ਕਿੱਥੇ ਨੇ।
ਰਾਈਟ
ਚਲੋ ਉਹ ਕਾਨੂੰਨ ਨੇ ਫੈਸਲਾ ਕਰਨਾ ਜੋ ਵੀ ਹੈ, ਤੇ ਤੁਹਾਡੇ ਸਾਹਮਣੇ ਕਿੰਨੀਆਂ ਆਡੀਓਜ਼, ਕਿੰਨੀਆਂ ਵੀਡੀਓਜ਼ ਇਹਨਾਂ ਦੇ ਲੀਡਰਾਂ ਦੀਆਂ ਆਉਂਦੀਆਂ ਹੀ ਰਹਿੰਦੀਆਂ ਆਉਂਦੀਆਂ ਕਿ ਜਿਹੜੇ ਜਿਹੜੇ ਇਹ ਕੰਮ ਕਰ ਰਹੇ ਨੇ।
ਬਿਲਕੁਲ।
ਫਿਰ ਦੇਖ ਲਓ ਇੰਨੇ ਸਾਲਾਂ ਤੋਂ ਦੋ ਹਜ਼ਾਰ ਗਿਆਰਾਂ ਤੋਂ ਵਲੰਟੀਅਰਸ ਕੰਮ ਕਰ ਰਹੇ ਆ, ਤੁਸੀਂ ਦੇਖੋ ਕਿਸੇ ਵੀ ਵਲੰਟੀਅਰ ਨੂੰ ਉਹਨਾਂ ਨੇ ਐਮਪੀ ਬਣਾਇਆ ਰਾਜ ਸਭਾ ਦਾ?
ਹੂੰ
ਨਹੀਂ ਬਣਾਇਆ। ਫਿਰ ਕਿਸੇ ਵੀ ਵਲੰਟੀਅਰ ਨੂੰ ਇਹਨਾਂ ਨੇ ਲੋਕ ਸਭਾ ਦੀ ਟਿਕਟ ਦਿੱਤੀ?
ਨਹੀਂ ਜੀ,
ਨਹੀਂ ਦਿੱਤੀ। ਸਾਰੇ ਰਿਚ ਪਰਸਨ ਜਾਂ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਆ, ਠੀਕ ਹੈ, ਜਾਂ ਇੱਕ ਆਪਦਾ ਦੋਸਤ ਸੀ ਕਰਮਜੀਤ ਅਨਮੋਲ ਜਿਨ੍ਹਾਂ ਨੂੰ ਹਰਾ ਕੇ ਬੈਠ ਗਏ ਇਹ। ਸੋ ਫਿਰ ਇਹ ਕਹਿੰਦੇ ਅਸੀਂ ਔਰਤਾਂ ਨੂੰ ਬਰਾਬਰੀ ਦਾ ਹੱਕ ਦਿੰਨੇ ਆ। ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਹਜ਼ਾਰ ਰੁਪਏ ਕੀ ਦੇਣਾ ਸੀ? ਜਿਹੜੀਆਂ ਇਹਨਾਂ ਦੀਆਂ ਲੇਡੀਜ਼ ਸੀ ਖੁਦ ਐਮਐਲਏ ਰਹੀਆਂ ਜਾਂ ਪਾਰਟੀ 'ਚ ਕੰਮ ਕਰਦੀਆਂ, ਇੱਕ ਵੀ ਲੇਡੀ ਨੂੰ ਐਮਪੀ ਟਿਕਟ ਦਿੱਤੀ?
ਮੈਂ ਹਾਂ ਹਾਂ
ਨਹੀਂ ਦਿੱਤੀ।
ਵਜ਼ੀਰ ਵੀ ਨਹੀਂ ਬਣਾਇਆ ਤੁਹਾਡੇ ਗੁਆਂਢੀ ਸੀ ਬਲਵਿੰ ਬਲਜਿੰਦਰ ਕੌਰ ਜੀ।
ਸੋ ਮੈਂ ਇਹੀ, ਹਾਂਜੀ ਹਾਂਜੀ, ਉਹ ਪਹਿਲਾਂ ਵੀ ਐਮਪੀ ਦੀ ਚੋਣ ਲੜੇ ਸੀ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਦੇ ਦਿੰਦੇ।
ਹਾਂਜੀ ਹਾਂਜੀ। ਨਹੀਂ, ਮੈਂ ਕਹਿ ਰਿਹਾ ਵਜ਼ੀਰ ਬਣਾਉਣ ਦੀ ਗੱਲ ਜਦੋਂ ਆਉਂਦੀ ਆ
ਕਿਸੇ ਵੀ ਕੀਤੀ ਸੀ, ਨਹੀਂ ਬਣਾਇਆ ਇੱਕ ਵੀ ਲੇਡੀ ਨੂੰ, ਮਤਲਬ ਵਜ਼ੀਰ ਤਾਂ ਬਣਾਇਆ ਪਰ ਉਹ ਪੁਰਾਣੇ ਕੰਮ ਕਰਦੇ ਆ, ਉਹਨਾਂ ਦਾ ਤਜਰਬਾ ਸੀਗਾ।
ਪਰ
ਮੈਡਮ ਸਰਬਜੀਤ ਕੌਰ ਮਾਣੂਕੇ ਵੀ ਪੁਰਾਣੇ ਆ ਪਰ ਨਹੀਂ ਬਣਾਇਆ। ਸੋ ਸਾਨੂੰ, ਅਸੀਂ ਤਾਂ ਇਹਨਾਂ ਦੀ ਰਗ ਰਗ ਤੋਂ ਵਾਕਿਫ ਹਾਂ, ਠੀਕ ਹੈ, ਅਸੀਂ ਚਾਹੁੰਦੇ ਹਾਂ ਠੀਕ ਹੈ ਜੋ ਵੀ ਲੋਕ ਕਰਨ ਪਰਖ ਕਰਨ, ਉਹਨਾਂ ਨੇ ਪਰਖ ਕੇ ਕੀਤਾ ਲੋਕਾਂ ਨੇ, ਪਰ ਇਹੀ ਗੱਲ ਮੈਂ ਸਾਨੂੰ ਇਹੀ ਗੱਲਾਂ ਇਹਨਾਂ ਦੇ ਪਤਾ ਸੀ ਕਿ ਜੋ ਕੁਝ ਕਰ ਰਹੇ ਆ ਪਾਰਟੀ ਦੇ ਵਿੱਚ, ਅਸੀਂ ਬਾਹਰ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਲੋਕਾਂ ਨੇ ਸੱਤਾ ਲੈ ਕੇ ਆਉਣੀ ਸੀ, ਜੋ ਹੁੰਦਾ ਚੰਗੇ ਵਾਸਤੇ ਹੁੰਦਾ, ਸੱਤਾ ਵੀ ਆ ਗਈ, ਸ਼ੁਕਰ ਹੈ ਪਰਮਾਤਮਾ ਦਾ, ਲੋਕਾਂ ਨੂੰ ਪਤਾ ਵੀ ਚੱਲ ਗਿਆ। ਇਸੇ ਪਤਾ ਚੱਲਣ ਦੇ ਕਰਕੇ ਹੀ ਅੱਜ ਇਹਨਾਂ ਨੂੰ ਐਮਪੀ ਦੀਆਂ ਸਿਰਫ ਤਿੰਨ ਸੀਟਾਂ ਆਈਆਂ, ਸਿਰਫ ਤਿੰਨ ਸੀਟਾਂ। ਸੋ ਲੋਕਾਂ ਨੂੰ ਪਤਾ ਚੱਲ ਗਿਆ, ਮੇਨ ਚੀਜ਼ ਇਹੀ ਸੀ, ਲੋਕਾਂ ਦੇ ਦਰਬਾਰ 'ਚ ਪਤਾ ਲੱਗਣਾ ਚਾਹੀਦਾ ਸੀਗਾ।
ਲੋਕ ਰੂਬੀ ਜੀ, ਇੱਕ ਮੇਰਾ ਆਖਰੀ ਸਵਾਲ ਆ, ਲੋਕ ਸਭਾ ਚੋਣਾਂ ਦੇ ਜੋ ਨਤੀਜੇ ਆਏ ਨੇ, ਇਸ ਦਾ ਤੁਹਾਨੂੰ ਲੱਗਦਾ ਕਿ ਲ- ਅਗਲੀਆਂ ਢਾਈ ਸਾਲਾਂ ਜਿਹੜੀਆਂ ਵਿਧਾਨ ਸਭਾ ਚੋਣਾਂ ਆਉਣੀਆਂ, ਕਾਂਗਰਸ ਪੈਰਾਂ ਸਿਰ ਹੋ ਜੂ, ਖਾਸ ਕਰ ਮਾਲਵੇ ਦੇ ਵਿੱਚ?
ਬਿਲਕੁਲ, ਡੈਫੀਨੇਟਲੀ। ਅਸੀਂ ਖੁਦ ਵੀ ਹੁਣ ਚੋਣਾਂ 'ਚ ਕੰਮ ਕਰਦੇ ਰਹੇ ਹਾਂ, ਹੁਣ ਜਿਮਨੀ ਚੋਣ 'ਚ ਵੀ ਕਰ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ। ਲੋਕ ਹੁਣ ਖੁਦ, ਜਿਹੜੀ ਮੇਰੇ ਵਾਲੀ ਗੱਲ ਤੁਸੀਂ ਕਹੀ ਸੀਗੀ, ਤੁਹਾਨੂੰ ਕੋਈ ਅਫਸੋਸ ਤਾਂ ਨਹੀਂ? ਮੈਨੂੰ ਅਫਸੋਸ ਤਾਂ ਹੀ ਨਹੀਂ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਹਾਲ ਹੋਊਗਾ ਆਮ ਆਦਮੀ ਪਾਰਟੀ ਦਾ, ਤੇ ਉਹ ਤੁਹਾਡੇ ਸਾਹਮਣੇ ਹੀ ਹੈ ਹੁਣ। ਤੇ ਲੋਕੀ ਵੀ ਕਹਿ ਰਹੇ ਆ, ਲੋਕੀ ਵੀ ਇਹ ਚੀਜ਼ ਕਹਿ ਰਹੇ ਨੇ ਕਿ ਸਾਨੂੰ ਪਤਾ ਨਹੀਂ ਸੀ, ਪਰ ਹੁਣ ਸਾਨੂੰ ਇਹਨਾਂ ਦਾ ਪਤਾ ਚੱਲ ਗਿਆ। ਠੀਕ ਹੈ, ਮੈਂ ਲੋਕਾਂ ਨੂੰ ਗਲਤ ਨਹੀਂ ਕਹਿ ਰਹੀ, ਲੋਕ ਬਹੁਤ ਸਿਆਣੇ ਆ, ਸੂਝਵਾਨ ਹੈ, ਪਰਖ ਕੇ ਕਰਦੇ ਆ, ਪਰ ਲੋਕਾਂ ਨੂੰ ਹੁਣ ਪਰਖ ਲਿਆ, ਉਹਨਾਂ ਨੂੰ ਪਤਾ ਚੱਲ ਗਿਆ ਕਿ ਇਹਨਾਂ ਤਿਲਾਂ 'ਚ ਤੇਲ ਹੈ ਨਹੀਂ, ਉਹਨਾਂ ਨੇ ਦੇਖ ਲਿਆ। ਸੋ ਕੋਈ ਇੱਕ ਵਾਅਦਾ ਪੂਰਾ ਨਹੀਂ ਕੀਤਾ, ਤੇ ਜਿਵੇਂ ਅਸੀਂ ਐਮਪੀ ਦੀਆਂ ਚੋਣਾਂ ਸੱਤ ਜਿੱਤੀਆਂ, ਉੱਦਾਂ ਡੈਫੀਨੇਟਲੀ ਸਰਕਾਰ ਵੀ ਦੋ ਹਜ਼ਾਰ ਸਤਾਈ 'ਚ ਆ ਰਹੀ ਹੈ ਕਾਂਗਰਸ ਪਾਰਟੀ ਦੀ।
Thank you ਜੀ। ਤਾਂ ਸਾਬਕਾ ਵਿਧਾਇਕ ਰੂਬੀ ਜੀ, ਬੜਾ ਮਾਲਵੇ ਦਾ ਨਾਮ ਹੈ, ਅ, ਬਠਿੰਡਾ ਦਿਹਾਤੀ ਤੋਂ ਇਹਨਾਂ ਨੇ ਇਲੈਕਸ਼ਨ ਲੜੀ ਸੀ, ਪਰ ਬਾਅਦ ਦੇ ਵਿੱਚ ਕਾਂਗਰਸ ਦੇ ਵਿੱਚ ਅ, ਚਲੇ ਗਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।